ਅੱਜ ਤਰਸਰ ਮੁੱਖ ਮਾਰਗ ਤੇ ਨਿੱਜੀ ਪੰਪ ਨੇ ਜਦੀਕ ਭਿਆਨਕ ਹਾਦਸਾ ਵਾਪਰਿਆ ਪੀ ਕੱਪ ਗੱਡੀ ਤੇ ਟਰੈਕਟਰ ਦੇ ਉੜੇ ਪਰਖਤੇ ਇਸ ਮਾਮਲੇ 'ਚ ਜਾਣਕਾਰੀ ਦਿੰਦੇ ਟਰੈਕਟਰ ਦੇ ਮਾਲਕ ਤੇ ਟਰੱਕ ਦੇ ਡਰਾਈਵਰ ਅਤੇ ਸੜਕ ਸੁਰੱਖਿਆ ਫੋਰਸ ਦੇ ਥਾਣੀਦਾਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਸਾਨੂੰ ਗੁਰਾਇਆਂ ਥਾਣੇ ਤੋਂ ਇਤਲਾ ਮਿਲੀ ਹੈ ਕਿ ਟਰੈਕਟਰ ਟਰਾਲੀ ਵਿੱਚ ਪਸ਼ੂਆਂ ਦਾ ਚਾਰਾ ਲੋਡ ਸੀ ਜੋ ਦਿয়ালਪੁਰ ਤੋਂ ਜਮਸ਼ੇਰ ਨੂੰ ਜਾ ਰਿਹਾ ਸੀ ਅਤੇ ਪਿਕਅਪ ਗੱਡੀ 'ਚ ਜੋ ਬਿਰਕਾ ਕੰਪਨੀ ਦੀ ਲੁਧਿਆਣਾ ਤੋਂ ਜਲੰਧਰ ਜਾ ਰਹੀ ਸੀ ਅਤੇ ਟਰੈਕਟਰ ਨਾਲ ਜਾ ਟਕਰਾਈ ਅਤੇ ਖੜੇ ਐਕਸੀਡੈਂਟ ਹੋ ਗਏ ਬਾਰਨਾ ਦੇ ਵਿੱਚ ਪਿੱਛੇ ਐਸ਼ਰ ਕੰਟੇਨਰ ਵੀ ਕਾਬੂ ਹੋ ਕੇ ਟਕਰਾਇਆ ਅਤੇ ਹੈਡਰਾਂ ਦੀ ਮਦਦ ਨਾਲ ਕੰਟੇਨਰ ਟਰੈਕਟਰ ਟਰਾਲੀ ਪਿਕਅਪ ਨੂੰ ਕਿਨਾਰੇ ਕਰਵਾਇਆ ਅਤੇ ਰਸਤੇ ਨੂੰ ਚਾਲੂ ਕਰਵਾਇਆ ਅਗਰਾਂ ਤੋਂ ਰਸਮਾਨ ਅਨਵਲਦੀ ਖਾਸ ਰੋਡ ਲਿੰਕ ਨੂੰ ਲਾਇਕ ਤੇ ਸ਼ੇਅਰ ਕਰੋ 刚刚桥到保安。 ਨੰਬਰ ਪੀਤਾ ਵੀ ਭਾਜੀ ਕੀ ਹਾਦਸਾ ਵਾਪਰਿਆ ਮੇਰੇ ਮੈਂ ਨਾ ਲੁਧਿਆਣੇੋਂ ਆ ਰਿਹਾ ਸੀ ਫਗਵਾੜੇ ਚੱਲਿਆ ਸੀ ਜਾਂ ਮੇਰੇ ਕੋ ਬਲਿੰਕਟ ਦੀ ਗੱਡੀ ਹੈ ਹੁਣ ਰਸਤੇ ਦੇ ਵਿੱਚ ਨਾ ਪਹਿਲਾਂ ਹੀ ਮੱਲਾ ਟਰੈਕਟਰ ਦਾ ਤੇ ਪਿਕਅਪ ਦਾ ਵੀਰੇ ਇਹ ਹਾਦਸਾ ਹੋਇਆ ਹੋਇਆ ਸੀ ਜਰ ਪਿੱਛੇ ਮੇਰੀ ਹੈ ਮੇਰੀ ਲਿਆ ਗੱਡੀ ਵੀਰੇ ਪਿੱਛੇ ਫੇਟੀ ਹੁਣ ਕਿਉਂਕਿ ਮੇਰੇ ਰਾਤ ਨੂੰ ਪਤਾ ਨਹੀਂ ਚੱਲਦਾ ਨਾ ਸਾਈਨ ਵਗੈਰਾ ਮੋਬਿਲ ਗੱਡੀ ਸੰਭਾਲ ਦਾ ਸੰਭਾਲ ਦਾ ਜਿੰਨਾ ਕੋਲ ਸਕਿਆ ਉਹ ਬਚਾ ਕਰ ਲਿਆ ਬਸ ਕਿ ਗੱਡੀ ਪਿਛੋਂ ਆ ਕੇ ਬੱਜੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ ਨਹੀਂ ਵੀਰੇ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਮਾੜੀ ਮੋਟੀ ਹੁੰਦੀ ਆ ਬਲੱਡ ਵਗੈਰਾ ਮੇਰਾ ਨਾਮ ਕਰਤਾਰ ਸਿੰਘ ਆ ਪਿੰਡ ਮੇਰਾ ਤਿਆਲਪੁਰ ਆ ਮੈਂ ਪੱਠਿਆਂ ਦੀ ਟਰਾਲੀ ਜਿਹੜੀ ਆ ਜਮਸ਼ੇਰ ਨੂੰ ਲੈ ਕੇ ਜਾਂਦਾ ਸੀ ਤੇ ਗਹੌਰ ਦੇ ਕੋਲ ਪਿੱਛੋਂ ਨਾ ਜੀ ਪਾਈ ਆ ਉਹ ਵੱਜੀ ਅਸੀਂ ਆਪਣੀ ਸਾਈਡ ਤੇ ਜਾਂਦੇ ਸੀਗੇ ਸਾਡੀ ਟਰਾਲੀ ਨੇ ਲੈਟਾਂ ਵੀ ਚੱਲਦੀਆਂ ਆ ਸਭ ਕੁਝ ਹੈਗਾ ਉਹ ਬੰਦਾ ਸੁੱਤਾ ਹੋਇਆ ਆਉਂਦਾ ਤੇ ਉਹਨੂੰ ਮਾਰਿਆ ਤਾਂ ਸਾਡੇ ਟਰੈਕਟਰ ਦਾ ਸਪਿੰਡਲ ਟੁੱਟਾ ਤੇ ਬੜੇ ਟਾਇਰ ਦਾ ਰੰਬੀ ਪਾੜ ਗਿਆ ਤੇ ਜਾ ਕੇ ਦੂਜੇ ਪਾਸੇ ਫਟਫਾਸ ਲੱਗਾ ਤਾਂ ਇਹ ਦਰਘਟਨਾ ਵਾਪਰੀ ਆ ਜੀ ਤੇ ਕੋਈ ਕੀ ਤਾਂ ਨਹੀਂ ਹੈਗਾ ਸੀ ਤੇਜ਼ ਸੀ ਜਾਂ ਗਲਤ ਟਰੈਕਟਰ ਲਈ ਜਾਂਦੇ ਸੀ ਆਪਣੇ ਹਸਾਵ ਨਾਲ ਹੌਲੀ ਹੌਲੀ ਆਪਣੀ ਸਾਈਡ ਤੇ ਜਾਂਦੇ ਸੀ ਜੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਜੀ ਬਚਾਅ ਹੋ ਗਿਆ ਜੀ ਸੱਟਾਂ ਤੋਂ ਬਚ ਗਏ ਲੱਗੀਆਂ ਹੈ ਕੁਝੀਆਂ ਤੋਂ ਹੋ ਜਾਊਗਾ ਆਰਾਮ ਆ ਜਾਊਗਾ ਬਹੁਤੀ ਗੱਲ ਹੈ ਪਰਮਾਤਮਾ ਨੇ ਭਲੀ ਕਰਤੀ ਆ ਜਿਹੜੀਆਂ ਜਾਨਾਂ ਬਖਸ਼ ਦਿੱਤੀਆਂ ਜੀ ਸਾਨੂੰ ਮੈਂ ਐਸਏ ਜਗਤੰਦਰ ਸਿੰਘ ਸਰਦ ਸੁਰੱਖਿਆ ਬੋਰਡ ਰੂਪ ਨੰਬਰ 92506 ਕਰਾਇਆ ਫਲੋਟ ਮੇਨ ਜੀ ਰੋਡ ਤੇ ਤਨਾਦਿਆ ਸਾਨੂੰ ਕੋਈ ਤੜਕਸਾ 4 ਵਜੇ ਦੇ ਕਰੀਬ ਥਾਣਾ ਗਰਾਇਆ ਤੋਂ ਸੂਚਨਾ ਮਿਲੀ ਸੀ ਕਿ ਇੱਕ ਟਰੈਕਟਰ ਜਿਹਦੇ ਵਿੱਚ ਚਾਰਾ ਪਸ਼ੂਆਂ ਦਾ ਲੋਡ ਆ ਉਹ ਦਿਆਲਪੁਰ ਪਿੰਡ ਥਾਣਾ ਫਲੋਰ ਦੇ ਵਿੱਚ ਪੈਂਦਾ ਆ ਤੇ ਉਹ ਚਾਰਾ ਜਿਹੜਾ ਲੈ ਕੇ ਜਮਸ਼ੇਰ ਜਾ ਰਿਹਾ ਸੀ ਅਚਾਨਕ ਪਿਛੋਂ ਇੱਕ ਗੱਡੀ ਜਿਹੜੀ ਬਲੇਹਰੋ ਪਿਕਅਪ ਫੇਰਕੇ ਵਾਲਿਆਂ ਦੀ ਆ ਰਹੀ ਸੀ ਉਹਦੇ ਵਿੱਚ ਕੋਈ ਬੇਰਕੇ ਦਾ ਸਮਾਨ ਸੀ ਜਿਵੇਂ ਪਨੀਰ ਹੋਇਆ ਜਾਂ ਦੁੱਧ ਹੋਇਆ ਉਹ ਅਨ ਲੋਡ ਕਰਕੇ ਲੁਧਿਆਣੇ ਤੋਂ ਜਲੰਧਰ ਜਾ ਰਿਹਾ ਸੀ ਉਸ ਉਹ ਰੇਕਟਰ ਵਾਹਨ ਜੋ ਗੱਡੀ ਜਿਹਦੇ ਵਿੱਚ ਜਿਹੜਾ ਟਰੈਕਟਰ ਆ ਮੋਰੋਂ ਘੁੰਮ ਗਿਆ ਤੇ ਜਿਹਦੇ ਵਿੱਚ ਮਾੜੀਆਂ ਮੋਡੀਆਂ ਸੱਟਾਂ ਲੱਗੀਆਂ ਉਹਨਾਂ ਦੇ ਟਰੈਕਟਰ ਡਰਾਈਵਰ ਦੇ ਵੀ ਨਾ ਹੋਵੇਖ ਰਹੇ ਨੇ ਤੇ ਜਿਹੜੀ ਸਰ ਇੱਕ ਗੱਡੀ ਪਿੱਛੋਂ ਆ ਕੇ ਬੇਕਅਪ ਨੂੰ ਕਿ ਬੱਚੀ ਉਹ ਜਦੋਂ ਉਹਨੂੰ ਸਾਈਡ ਤੇ ਕੀਤਾ ਗਿਆ ਤੇ ਮੇਰੇ ਦੇ ਵਿੱਚ ਇੱਕ ਹੋਰ ਐਸ਼ਰ ਟਰੈਂਟਰ ਜਿਹੜਾ ਆ ਉਹਦੇ ਵਿੱਚ ਵੀ ਖਾਣ ਪੀਣ ਦਾ ਕੋਈ ਸਮਾਨ ਸੀਗਾ ਉਹ ਵੀ ਉਹਦੇ ਵਿੱਚ ਵੱਜ ਗਿਆ ਉਸ ਡਰਾਈਵਰ ਦੇ ਵੀ ਥੋੜੀਆਂ ਮਾਮੂਰੀ ਸੱਟਾਂ ਲੱਗੀਆਂ ਆ ਅਸੀਂ ਬੱਕੇ ਦੇ ਪਹੁੰਚ ਗਏ ਆ ਉਹਨੂੰ ਫਸਤੇ ਦੇ ਦਿੱਤੀ ਆ ਤੇ ਟ੍ਰੈਫਿਕ ਜਿਹੜੀ ਅੰਨਰਵਿਕ ਚੱਲ ਰਹੀ ਆ ਤੇ ਹੁਣ ਹੈਦਰੀ ਦੀ ਮਦਦ ਦੇ ਨਾਲ ਤੁਹਾਨੂੰ ਸਹਿਯਤ ਕਰਾਇਆ ਜਾ ਰਿਹਾ ਸਰ ਕੋਈ ਜਾਨੀ ਨੁਕਸਾਨ ਜਾਨੀ ਨੁਕਸਾਨ ਕੋਈ ਨਹੀਂ ਜੀ ਥਾਣੇ ਗਾਇਤੋਂ ਜਸਵਿੰਦਰਪਾਲ ਸਬ ਇੰਸਪੈਕਟਰ ਡਿਊਟੀ ਆ ਉਸਨੇ ਇਹਦੇ ਬਾਰੇ ਜਾਣੂ ਕਰਵਾਇਆ ਗਿਆ ਥੈਂਕ ਯੂ ਸਰ